ਦੋਸਤੋ, ਤੁਸੀਂ ਜੁੜੇ ਹੋ JSD PUNJAB MEDIA ਦੇ ਨਾਲ, ਮੈਂ ਹਾਂ ਜੱਸੀ ਜੱਸ, ਮੇਰੇ ਨਾਲ ਕੈਮਰਾਮੈਨ ਓਪੀ ਬੰਟੂ। ਅੱਜ ਇੱਕ ਮੁੱਦਾ ਭਖਿਆ ਹੋਇਆ, ਬੀਜੇਪੀ ਦੇ ਲੀਡਰ ਹੰਸਰਾਜ ਹੰਸ ਅੱਜ ਜੈਤੋ ਵਿਖੇ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਆਏ ਨੇ। ਕਿਸਾਨ ਜਥੇਬੰਦੀਆਂ ਵੱਲੋਂ ਆਪਣਾ ਰੋਸ ਪ੍ਰਦਰਸ਼ਨ ਲਈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਰੋਕਾ ਲਾਇਆ ਜਾ। ਆਓ ਅੱਜ ਇਸ ਪ੍ਰਦਰਸ਼ਨ ਦੀ ਪੂਰੀ ਗੱਲਬਾਤ ਸੁਣਦੇ ਹਾਂ ਕਿਸਾਨ ਬ- ਜਥੇਬੰਦੀਆਂ ਵੱਲੋਂ ਤੇ ਬੀਜੇਪੀ ਦੇ ਲੀਡਰਾਂ ਵੱਲੋਂ।
ਔਰਤਾਂ ਨੰਗੀਆਂ ਕਰਕੇ ਤੋਰਦੇ, ਉਹ ਭਗਵਾਨ ਕਹਿੰਦਾ ਵੀ ਇਹ ਠੀਕ ਹੈ।
ਐਮਐਸਪੀ ਦਾ ਮਸਲਾ ਹੈ। ਲਿਖਤੀ ਰੂਪ 'ਚ ਜਿਹੜੀ ਬੀਜੇਪੀ ਸਰਕਾਰ ਨੇ ਮੰਗਾਂ ਦਿੱਤੀਆਂ, ਜਦੋਂ ਤਿੰਨ ਖੇਤੀ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਉਹ ਅਜੇ ਤੱਕ ਲਾਗੂ ਨਹੀਂ ਕੀਤੀਆਂ।
ਜਿਹੜੇ ਇਹ ਸਾਡੇ ਤੇ ਪੰਜਾਬ ਸਰਕਾਰ ਹੈ ਜਿਹੜੀ ਭਗਤ ਸਿੰਘ ਦੀ ਫੋਟੋ ਲਾਉਂਦੀ ਹੈ, ਕਹਿੰਦੀ ਅਸੀਂ ਇਨਕਲਾਬੀ ਹੈ, ਉਹ ਪੁੱਛਣ ਵਾਲਾ ਹੋਵੇ।
ਸਿੰਘੂ ਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਆ, ਉਹਨਾਂ ਦੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਬੈਰੀਕੇਡ ਕਰਤੇ, ਕੈਲ ਗੱਡ ਤੇ ਕੰਧਾਂ ਕੱਢਤੀਆਂ, ਉਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ?
ਆ ਤਰਨ ਤਾਰਨ ਦਾ ਇੱਕ ਪਿੰਡ ਹੈ, ਉੱਥੇ ਔਰਤ ਨੰਗੀ ਕਰਕੇ ਘੁਮਾਈ ਗਈ ਹੈ। ਕਿੱਥੇ ਹੈ ਤੁਹਾਡਾ ਯਾਰ, ਕਿੱਥੇ ਤੁਹਾਡੀਆਂ ਪੁਲਿਸਾਂ, ਕਿੱਥੇ ਉਹ ਸਰਕਾਰ ਆ ਜਿਹੜੀ ਪੰਜਾਬ ਦੀ ਸਰਕਾਰ ਆ?
ਮੰਗਾਂ ਮੰਨਣੀਆਂ ਨਾ ਮੰਨਣੀਆਂ ਵੱਖਰੀ ਗੱਲ ਸੀ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜਤੀਆਂ, ਜਬਾੜੇ ਤੋੜਤੇ, ਅੱਖਾਂ ਚਲੀਆਂ ਗਈਆਂ।
ਉਹ ਵੀ ਯਾਦ ਰੱਖ ਲੈ, ਪਿੰਡਾਂ ਦੇ ਵਿੱਚ ਸਵਾਲ ਕਰਾਂਗੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ।
ਤੇ ਉਹ ਉਹ ਅਸੀਂ ਸਵਾਲ ਕਰਨ ਵਾਸਤੇ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਖੜ ਨਹੀਂ ਰਿਹਾ, ਉਹ ਭੱਜ ਜਾਂਦਾ ਹੈ, ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਰਿਹਾ।
ਅਸੀਂ ਪੁੱਛਣਾ ਸਾਡੇ ਲੋਕਾਂ ਦੇ ਸਾਹਮਣੇ ਵੀ ਭਰਾਵੋ, ਰੇਤਾ ਸਸਤਾ ਹੋ ਗਿਆ, ਤੁਹਾਡੇ ਇਲਾਜ ਸਸਤੇ ਹੋਣ ਲੱਗ ਗਏ, ਤੁਹਾਡੇ ਬੱਚਿਆਂ ਨੂੰ ਪੜ੍ਹਾਈ ਮਿਲਣ ਲੱਗ ਗਈ।
ਜੇ ਵੋਟਾਂ ਦੇ ਦਿਨਾਂ ਦੇ ਵਿੱਚ ਜਵਾਬ ਨਹੀਂ ਦੇ ਰਿਹਾ ਤੇ ਫਿਰ ਜਵਾਬ ਦੇਣਗੇ ਕਦੋਂ? ਸਾਡਾ ਰਾਈਟ ਆ ਸਵਾਲ ਕਰਨ ਦਾ, ਉਹਦਾ ਫਰਜ਼ ਆ ਜਵਾਬ ਦੇਣ ਦਾ।
ਅੱਜ ਆਪਣੀਆਂ ਜਿਹੜੀਆਂ ਭੈਣਾਂ ਸਾਡੀਆਂ ਔਰਤਾਂ, ਉਹਨਾਂ ਨੂੰ ਪੁੱਛਣਾ ਹਜ਼ਾਰ ਹਜ਼ਾਰ ਰੁਪਇਆ ਮਿਲ ਗਿਆ।
ਤੇ ਅੱਜ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਲੁੱਟਿਆ, ਦੇਸ਼ ਨੂੰ ਕੁੱਟਿਆ, ਦੇਸ਼ ਨੂੰ ਗੁੰਮਰਾਹ ਕੀਤਾ, ਮਹਿੰਗਾਈ ਸਿਰ ਚੜ੍ਹ ਕੇ ਬੋਲ ਰਹੀ ਹੈ, ਕਿਸਾਨ ਮਜ਼ਦੂਰ ਕਰਜ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਕਿਸਾਨੀ ਖਤਮ ਕਰਤੀ, ਮਜ਼ਦੂਰੀ ਖਤਮ ਕਰਤੀ, ਤੇ ਅੱਜ ਅਸੀਂ ਉਹ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਕਰ ਰਹੇ ਹਾਂ।
ਜਿਹੜੇ ਉੱਥੇ ਹੜ੍ਹਾਂ ਨਾਲ ਮਾਰੇ ਸੀ, ਸੇਮਾਂ ਨਾਲ ਮਾਰੇ ਸੀ, ਉਹਨਾਂ ਨੂੰ ਮੁਆਵਜ਼ਾ ਦੇਤਾ। ਜਿਹੜੀਆਂ ਲਿੱਪੀ ਸਕੰਜੀਆਂ ਗਾਈਆਂ ਮਰੀਆਂ, ਉਹਨਾਂ ਲੋਕਾਂ ਨੂੰ ਮੁਆਵਜ਼ਾ ਦੇਤਾ। ਜਿਹੜੇ ਇੱਥੇ ਸਾਡੀ ਗੜੇਮਾਰੀ ਨਾਲ ਫਸਲ ਮਰੀ ਆ,
ਇਹ ਜਿਹੜੇ
ਉਹ ਤਾਂ ਸਾਨੂੰ ਮਿਲ ਨਹੀਂ ਰਹੇ।
ਉਹਨਾਂ ਨੂੰ ਮੁਆਵਜ਼ਾ ਮਿਲ ਗਿਆ।
ਤੁਸੀਂ ਜਵ- ਇਹ ਜਿਹੜੇ ਤੁਸੀਂ ਸਵਾਲ ਕਰ ਰਹੇ ਹੋ, ਇਕੱਲੇ ਹੰਸਰਾਜ ਤੋਂ ਜਾਂ ਕਿਸੇ ਹਰ ਬੀਜੇਪੀ ਦੇ ਲੀਡਰ ਤੋਂ ਜਾਂ ਬੀਜੇਪੀ ਸਰਕਾਰ ਤੋਂ ਤੁਸੀਂ ਕਰ ਰਹੇ ਹੋ?
ਜਿਹੜਾ ਜੈਤੋ ਦੇ ਵਿੱਚ ਗੜੇਮਾਰੀ ਦਾ ਪੈਸਾ ਆਇਆ, ਜਿੰਨੇ ਦਾ ਜਿੰਨਾ ਪੈਸਾ ਆਇਆ, ਸਾਰਾ ਇਹਨਾਂ ਸਿਆਸੀਆਂ ਦੇ ਖਾਤਿਆਂ 'ਚ ਗਿਆ।
ਅਸੀਂ ਹਰ ਇੱਕ ਬੀਜੇਪੀ ਦਾ ਜਿਹੜਾ ਵੀ ਸੱਤਾ ਦੇ ਵਿੱਚ ਹੈ, ਜੋ ਵੀ ਹੈ, ਐਮਪੀ ਹੈ, ਮੰਤਰੀ ਹੈ, ਸੰਤਰੀ ਹੈ, ਰਾਜ ਸਭਾ ਮੈਂਬਰ ਹੈ, ਅਸੀਂ ਉਹਨਾਂ ਤੋਂ ਸਵਾਲ ਕਰ ਰਹੇ ਹਾਂ ਵੀ ਲਿਖਤੀ ਰੂਪ ਦੇ ਵਿੱਚ ਜਿਹੜੀਆਂ ਮੰਗਾਂ ਦਿੱਤੀਆਂ ਸੀ ਕਿਸਾਨਾਂ ਦੀਆਂ, ਕਿੱਧਰ ਗਏਗਾ?
ਅੱਜ ਅਸੀਂ ਅਠੱਤੀ ਦਿਨ ਧਰਨਾ ਲਾ ਕੇ ਮੋਰਚਾ ਐਮਐਲਏ ਦੇ ਬਾਰਾਂ ਚ ਛੇ ਕਰੋੜ ਛਿਹੱਤਰ ਲੱਖ ਰੁਪਇਆ ਮੰਗਾਇਆ, ਉਹ ਹਜੇ ਤੱਕ ਪੈਸਾ ਨਹੀਂ ਪਾਇਆ। ਕਿਉਂ? ਸਾਡੀ ਇਹ ਹੈ ਵੀ ਸਾਨੂੰ ਲਿਸਟ ਪਹਿਲਾਂ ਜਨਤਕ ਕਰੋ, ਸਾਨੂੰ ਲਿਸਟ ਦਿਓ ਤੋਂ ਬਾਅਦ ਪੈਸੇ ਪਾਇਓ।
ਐਮਐਸਪੀ ਦਾ ਮਸਲਾ ਸੀ ਕਮੇਟੀ ਬਣਾਉਣ ਦਾ, ਬਿਜਲੀ ਐਕਟ ਵੀਹ ਸੌ ਵੀਹ ਦਾ ਸੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਸੀ, ਲਖੀਮਪੁਰ ਖੀਰੀ ਦਾ ਮਸਲਾ ਸੀ।
ਹੁਣ ਇਹਨਾਂ ਸਿਆਸੀ ਦੇ ਖਾਤਿਆਂ 'ਚ ਨਹੀਂ ਜਾਂਦੇ, ਤਾਂ ਕਰਕੇ ਹਜੇ ਤੱਕ ਪੈਸਾ ਵੰਡਿਆ ਨਹੀਂ ਗਿਆ।
ਇਹ ਸਾਰੇ ਮਸਲੇ ਰੌਂਦ ਕਾਹਤੋਂ ਦਿੱਤੇ?
ਇਹ ਸਵਾਲ ਪਿੰਡਾਂ ਦੇ ਵਿੱਚ ਹੋਣਗੇ, ਠੀਕ ਆ, ਉਹਨਾਂ ਨੂੰ ਅਸੀਂ ਸਵਾਲ ਕਰਦੇ ਆ ਜਿਹੜੀ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਬਣੀ ਸੀ।
ਅੰਬਾਨੀ ਅਡਾਨੀਆਂ ਦਾ ਕਰਜ਼ਾ ਕਿਉਂ ਮਾਫ ਕਰਤਾ? ਕਿਸਾਨਾਂ ਮਜ਼ਦੂਰਾਂ ਦਾ ਕਿਉਂ ਨਹੀਂ ਕਰ ਰਹੇ? ਇਹ ਸਾਰੇ ਮਸਲੇ ਉਲਝੇ ਹੋਏ ਨੇ। ਜਿਹੜੇ ਸਿੰਘੂ ਤੇ ਖਨੌਰੀ ਬਾਰਡਰ ਤੇ ਬੈਠੇ ਆ, ਉਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ?
ਤੇ ਉਹਨਾਂ ਨੂੰ ਅਸੀਂ ਇਹ ਪੁੱਛਣਾ, ਜਿਹੜੇ ਤੁਸੀਂ ਲੋਕਾਂ ਦੀ ਕਾਤਲ ਸਰਕਾਰ ਦੀ ਜਮਾਤ 'ਚ ਖੜੇ ਆ, ਭਰਾਵੋ, ਜੇ ਭਗਵੰਤ ਮਾਨ ਇਹ ਚੰਗਾ ਹੋਵੇ ਹੰਸਰਾਜ ਆ, ਜਿਹਨੇ ਲੋਕਾਂ ਦੇ ਦਿਲਾਂ ਦੇ ਵਿੱਚ ਰਹਿਣਾ, ਉਹ ਇੱਕ ਗਾਇਕ ਹੈ, ਬਹੁਤ ਵਧੀਆ, ਪਰ ਜੇ ਲੋਕਾਂ ਦੇ ਦਿਲਾਂ ਦੇ ਵਿੱਚ
ਉਹਨਾਂ ਦੇ ਸੜਕਾਂ ਤੇ ਕਿੱਲ ਕਿਉਂ ਗੱਡੇ? ਉਹਨਾਂ ਦੇ ਗੋਲੀਆਂ ਕਿਉਂ ਚਲਾਈਆਂ? ਉਹਨਾਂ ਦੀਆਂ ਲੱਤਾਂ ਬਾਹਾਂ ਕਿਉਂ ਤੋੜੀਆਂ? ਮਸ਼ੀਨਰੀਆਂ ਕਿਉਂ ਭੰਨੀਆਂ? ਉਹਨਾਂ ਦੇ ਕੈਂਪਾਂ 'ਚ ਅੱਗਾਂ ਕਿਉਂ ਲਾਈਆਂ? ਉਹਨਾਂ ਦੇ ਬੈਰੀਕੇਡਿੰਗ ਕਾਹਤੋਂ ਕੀਤੀ? ਕੰਧਾਂ ਕਾਹਤੋਂ ਕੱਢੀਆਂ?
ਜਿਵੇਂ
ਰਹਿਣਾ, ਇਹਨੂੰ ਇੱਕ
ਇਹ ਸਵਾਲਾਂ ਦੇ ਜਵਾਬ ਨਹੀਂ।
ਜਿਵੇਂ ਕਿਸਾਨ ਜਥੇਬੰਦੀਆਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਹੈ, ਕਿ ਹੋਰ ਵੀ ਕੋਈ ਦਿੱਲੀ ਦਾ ਅਗਰ ਲੀਡਰ ਇੱਥੇ ਬੀਜੇਪੀ ਦਾ ਅਗਰ ਕਿਸੇ ਵੀ ਪ੍ਰਕਾਰ ਦਾ ਜਾਂ ਬੀਜੇਪੀ ਦਾ ਕੋਈ ਅ, ਵੋਟਾਂ ਮੰਗਣਾ ਤਾਂ ਤੁਸੀਂ ਉਹਦਾ ਵੀ ਵਿਰੋਧ ਇਸੇ ਪ੍ਰਕਾਰ ਕੀਤਾ, ਖਾਸ ਤੌਰ ਤੇ ਹੰਸਰਾਜ ਹੰਸ ਦਾ ਹੀ ਕਰਿਆ ਜਾਏਗਾ?
ਟਿਕਟ ਭਾਜਪਾ ਨੂੰ ਵਾਪਸ ਕਰਕੇ ਆਹ ਲੋਕਾਂ ਦੇ ਨਾਲ ਖੜਨਾ ਚਾਹੀਦਾ, ਜੇ ਇਹਦੀ ਜ਼ਮੀਰ ਜਾਗਦੀ ਆ। ਠੀਕ ਹੈ, ਇਹ ਕਹਿੰਦਾ ਹੋਊਗਾ ਵੀ ਮੈਂ ਖੜੀ ਜਾ ਕੇ ਤੇ ਕੁਰਸੀ, ਉਹ ਭਰਾਵੋ ਨਹੀਂ ਰਾਜ ਚੱਲਣੇ। ਜੇ ਆ ਲੋਕ ਨਾ ਰਹੇ ਫਿਰ ਕਿਵੇਂ ਤੋਂ ਮੁਰਦਿਆਂ ਦੇ ਰਾਜ ਕਰ ਲੋਗੇ?
ਅਸੀਂ ਬੀਜੇਪੀ ਦਾ ਜਿੱਥੇ ਵੀ ਕੈਂਡੀਡੇਟ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਦੇਸ਼ ਪੱਧਰ ਦੇ ਵਿੱਚ ਵਿਰੋਧ ਚੱਲ ਰਿਹਾ ਇਹਦਾ।
ਆ ਲੋਕ ਜ਼ਰੂਰੀ ਹੈ, ਆ ਲੋਕਾਂ ਦੀ ਰਾਖੀ ਕਰਨੀ ਤੁਹਾਡੀ ਜ਼ਰੂਰੀ ਹੈ। ਜਿਹੜਾ ਵਰਗ ਤੁਹਾਡਾ ਇੱਥੋਂ ਦੇ ਵਪਾਰੀ ਯਾਰ ਤੇ ਇਹਨਾਂ ਨੇ ਛੋਟੇ, ਸਾਡੀ ਮੰਗ ਹੈ ਜਥੇਬੰਦੀਆਂ ਦੀ ਵੀ ਜਿਹੜੇ ਇੱਥੋਂ ਦੇ ਛੋਟੇ ਵਪਾਰੀ ਆ, ਉਹਨਾਂ ਨੂੰ ਕਰਜ਼ਾ ਦਿੱਤਾ ਜਾਵੇ ਸਸਤਾ, ਲੰਮੀ ਮਿਆਦ ਤੇ ਦਿੱਤਾ ਜਾਵੇ, ਉਹ ਇੱਥੇ ਸੋਹਣੀਆਂ ਫੈਕਟਰੀਆਂ ਲਾਉਣ ਤਾਂ ਸਾਡੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਕੋਈ ਇਕੱਲਾ ਪੰਜਾਬ 'ਚ ਨਹੀਂ ਚੱਲ ਰਿਹਾ, ਕੋਈ ਫਰੀਦਕੋਟ ਦੇ ਵਿੱਚ ਨਹੀਂ ਚੱਲ ਰਿਹਾ, ਕੋਈ ਇਕੱਲਾ ਹੰਸਰਾਜ ਦਾ ਵਿਰੋਧ ਨਹੀਂ ਚੱਲ ਰਿਹਾ। ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦਾ ਵਿਰੋਧ। ਸਾਡੀ ਬੀਜੇਪੀ ਨਾਲ ਦੁਸ਼ਮਣੀ ਨਹੀਂ। ਮੋਦੀ ਅੱਜ ਸੱਤਾ ਚੋਂ ਬਾਹਰ ਹੋ ਜੇ, ਕੋਈ ਲੈਣਾ ਦੇਣਾ ਨਹੀਂ।
ਇਹ ਮੋਦੀ ਸਾਹਿਬ ਕਹਿੰਦਾ ਵੱਡੇ ਵੱਡੇ ਰੋਡ ਕਰ ਦੇਣੇ ਆ।
ਕੈਪਟਨ ਅੱਜ ਕੈਪਟਨ ਆ, ਅੱਜ ਉਹ ਬੀਜੇਪੀ ਦਾ ਹਿੱਸਾ ਹੈ ਤਾਂ ਵਿਰੋਧ ਕਰ ਰਹੇ ਆ।
ਉਹ ਰੋਡ ਭਰਾਵੋ ਸਾਡਾ ਉੱਥੇ ਗੱਡਾ ਨਹੀਂ ਚੱਲਣਾ, ਸਾਡਾ ਸਾਈਕਲ ਨਹੀਂ ਚੱਲਣਾ, ਸਾਡੀ ਰੇਹੜੀ ਨਹੀਂ ਚੱਲਣੀ, ਸਾਡਾ ਉੱਥੇ ਕੁਝ ਨਹੀਂ ਜਾਣਾ।
ਜਾਖੜ ਅੱਜ ਉਹ ਬੀਜੇਪੀ ਦਾ ਹਿੱਸਾ ਹੈ, ਅੱਜ ਉਹ ਸੱਤਾ ਦਾ ਹਿੱਸਾ ਹੈ, ਤੇ ਅੱਜ ਜਿਹੜਾ ਸੱਤਾ 'ਚ ਅਸੀਂ ਉਹਦਾ ਵਿਰੋਧ ਕਰਦੇ ਆ। ਅਸੀਂ ਤਾਂ ਭਗਵੰਤ ਮਾਨ ਦਾ ਵੀ ਕਰਦੇ।
ਇਹ ਮੋਦੀ ਲਾਰੇ ਨੇ ਜਿਹੜੇ ਇਹਦੇ ਜਿਹੜੇ ਜਿਨ੍ਹਾਂ ਦੇ ਮਗਰ ਫਿਰਦਾ ਇਹ ਅਡਾਨੀਆਂ ਅੰਬਾਨੀਆਂ ਦੇ, ਇਹ ਵੱਡੇ ਵੱਡੇ ਘੋੜੇ ਟਰਾਲੇ ਉਹਨਾਂ ਦੇ ਚੱਲਣੇ ਆ।
ਮਤਲਬ ਜਿਹੜੀ ਤੁਹਾਡੀ ਲੜਾਈ ਹੈ ਫਿਲਹਾਲ ਤੌਰ ਤੇ ਸਿੱਧੇ ਸਿੱਧੇ ਤੌਰ ਤੇ ਸੈਂਟਰ ਗਵਰਨਮੈਂਟ ਦੇ ਨਾਲ ਹੈ, ਕਿਉਂਕਿ ਦਿੱਲੀ ਜਾਣ ਤੋਂ ਪਹਿਲਾਂ ਸੈਂਟਰ ਗਵਰਨਮੈਂਟ ਵੱਲੋਂ ਹੀ ਉੱਥੇ ਰੋਕਿਆ ਗਿਆ, ਸੈਂਟਰ ਗਵਰਨਮੈਂਟ ਵੱਲੋਂ ਹੀ ਉੱਥੇ ਜਿਹੜੇ ਕਿਸਾਨਾਂ ਤੇ ਅਟੈਕ ਕੀਤਾ ਗਿਆ।
ਕਿਉਂ? ਇਹਨਾਂ ਨੇ ਕਿਵੇਂ ਤੁਸੀਂ ਵੇਖਿਆ ਗੁਜਰਾਤ ਦੀ ਬੰਦਰਗਾਹ ਤੇ ਪਚੱਤਰ ਕੁਇੰਟਲ ਚਿੱਟਾ ਫੜਿਆ ਗਿਆ, ਸਾਢੇ ਸੱਤ ਟਨ, ਪਚੱਤਰ
ਮਤਲਬ ਸਿੱਧੇ ਤੌਰ ਤੇ ਜਿਹੜੀ ਲੜਾਈ ਹੈ ਇਹ ਸੈਂਟਰ ਗਵਰਨਮੈਂਟ ਦੇ ਨਾਲ ਕੀਤੀ ਜਾ ਰਹੀ ਹੈ।
ਨਹੀਂ, ਮੈਨੂੰ ਸਮਝ ਨਹੀਂ ਆਈ ਤੁਹਾਡੇ ਸਵਾਲ ਦੀ।
ਕੁਇੰਟਲ ਅੱਜ ਉਹਦੀ ਗੱਲ ਨਹੀਂ ਹੋਈ, ਕਿਤੇ ਮੀਡੀਆ 'ਚ ਗੱਲ ਨਹੀਂ ਆਈ।
ਅੱਜ ਸੱਤਾ ਦੇ ਵਿੱਚ ਹੈ ਜਿਹੜੀ ਬੀਜੇਪੀ, ਸੈਂਟਰ ਗਵਰਨਮੈਂਟ ਬੀਜੇਪੀ ਦੇ ਅੰਡਰ ਆ, ਮਤਲਬ ਜਿਹੜੀ ਸਰਕਾਰ ਆ ਬੀਜੇਪੀ ਦੀ ਸਰਕਾਰ ਆ।
ਜਿਹੜਾ ਇਹਦਾ ਗੋਦੀ ਮੀਡੀਆ, ਉਹਨੇ ਮੀਡੀਆ ਨਹੀਂ ਚਲਾਇਆ। ਇਸ ਕਰਕੇ ਭਰਾਵੋ, ਅਸੀਂ ਇਹਨਾਂ ਤੋਂ ਸਵਾਲ ਪੁੱਛਣੇ ਆ।
ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ, ਦਿੱਲੀ ਜਾਣ ਤੋਂ ਰੋਕਿਆ ਗਿਆ, ਜਾਂ ਜਿਹੜੀਆਂ ਮੰਗਾਂ ਉਹ ਬੀਜੇਪੀ ਸਰਕਾਰ ਜਾਣੀ ਕਿ ਸੈਂਟਰ ਸਰਕਾਰ ਵੱਲੋਂ ਰੋਕੀਆਂ ਗਈਆਂ, ਤੇ ਕੀ ਕੀ ਪੂਰੀ ਲੜਾਈ ਤੁਹਾਡੀ ਸਿੱਧੀ ਸੈਂਟਰ ਸਰਕਾਰ ਦੇ ਨਾਲ ਹੈ?
ਇਹੀ ਅਸਲਾ ਜਿਹੜਾ ਇੱਥੇ ਬੈਠਾ, ਕੀ ਇਹ ਦਸ ਲੋਕਾਂ ਨੂੰ ਜਵਾਬਦੇਹ ਹੈਗਾ? ਇਸ ਕਰਕੇ ਜਿਹੜੀਆਂ ਸਾਨੂੰ ਆ ਤੁਸੀਂ ਬਾਰਡਰ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਜਾ ਕੇ ਦੇਖ ਲਓ, ਇੱਕ ਸੌ ਅੱਸੀ ਰੁਪਏ ਕਿਲੋ ਆਟਾ, ਤੇ ਜਿਹੜਾ ਇੱਥੋਂ ਦਾ ਵਾਹਗਾ ਬਾਰਡਰ ਆ ਅੱਜ ਨਹੀਂ ਖੋਲਿਆ ਜਾ ਰਿਹਾ।
ਸਾਡੀ ਸੈਂਟਰ ਨਾਲ ਵੀ ਲੜਾਈ ਹੈ, ਸਾਡੀ ਪੰਜਾਬ ਨਾਲ ਵੀ ਲੜਾਈ ਹੈ। ਉਹ ਬਠਿੰਡੇ ਦੇ ਵਿੱਚ ਕਿਸਾਨ ਬੈਠੇ ਨੇ, ਉਹਨਾਂ ਦਾ ਗੜੇਮਾਰੀ ਹੋ ਗਈ, ਗਰਦੌਰੀਆਂ ਨਹੀਂ ਹੋਈਆਂ, ਗੁਰਮੀਤ ਖੁੱਡੀਆਂ ਘੇਰਿਆ ਉੱਥੇ, ਪਿੰਡ 'ਚ ਨਹੀਂ ਵੜਨ ਦਿੱਤਾ ਗੁਰਮੀਤ ਖੁੱਡੀਆਂ ਦਾ ਮੁੰਡਾ।
ਸਾਡੇ ਲੋਕਾਂ ਦਾ ਵਪਾਰ ਨਾ ਇੱਥੋਂ ਚੱਲਦਾ ਸਾਡਾ। ਅਸੀਂ ਇਸ ਕਰਕੇ ਇਹਨਾਂ ਦਾ ਵਿਰੋਧ ਕਰਾਂਗੇ ਜਿੱਥੇ ਮਰਜ਼ੀ ਭੱਜ ਲੈਣਾ, ਪਰ ਅਸੀਂ ਪਿੰਡਾਂ ਦੇ ਵਿੱਚ ਇਹਨੂੰ ਵੜਨ ਇੱਕ ਵੀ ਨਹੀਂ ਪਾਉਣ ਦੇਵਾਂਗੇ।
ਸਾਡੀ ਮੁੱਦਿਆਂ ਦੀ ਲੜਾਈ ਹੈ, ਸਾਡਾ ਕਿਸੇ ਨਾਲ ਪਰਸਨਲੀ ਵਿਰੋਧ ਨਹੀਂ ਹੈ। ਸਾਡਾ ਸਿਸਟਮ ਨਾਲ, ਸਾਡੀ ਮੁੱਦਿਆਂ ਨਾਲ, ਸਾਡੀ ਸਿਸਟਮ ਨਾਲ ਲੜਾਈ ਹੈ, ਸਾਡਾ ਕਿਸੇ ਵਿਅਕਤੀ ਨਾਲ ਰੌਲਾ ਨਹੀਂ ਹੈ। ਆਹ ਪੁਲਿਸ ਕਾਹਦੀ ਖਾਤਰ ਲਾਈ ਹੈ? ਅਸੀਂ ਸਵਾਲਤ ਕੀ ਹੈ ਸਾਡੇ ਕੋਲੇ? ਹਥਿਆਰ ਨੇ। ਅਸੀਂ ਕਿਸਾਨ ਹੈ, ਕਿਰਤੀ ਲੋਕ ਹੈ। ਇਹ ਉਹ ਲੋਕ ਆ ਜਿਹੜੇ ਦਾਣੇ ਕਰਕੇ ਚਾਰ ਮਣ ਲੋਕਾਂ ਦੇ ਮੂੰਹ 'ਚ ਪਾਉਂਦੇ ਨੇ। ਇਹ ਉਹ ਲੋਕ ਆ ਜਿਹੜੇ ਭੁੱਖਾਂ ਦਾ ਢਿੱਡ ਭਰਦੇ ਨੇ। ਫਿਰ ਇਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ? ਅੱਜ ਹੰਸਰਾਜ ਆਇਆ ਤਾਂ ਹੈ, ਹੋ ਬੈਠਾ ਉੱਥੇ, ਤੇ ਇੱਥੇ ਆਉਂਦੇ ਨੂੰ ਕੀ ਹੁੰਦਾ? ਉਹਦੇ ਪੀੜਾਂ ਪੈਂਦੀਆਂ ਨੇ। ਆਹ ਲੋਕ ਆ, ਆਹ ਲੋਕਾਂ ਤੋਂ ਵੱਡਾ ਕੌਣ ਹੋ ਸਕਦਾ? ਕੀ ਇੱਥੇ ਆ ਕੇ ਖੜ ਜੇ, ਇਹਨਾਂ ਦੇ ਇਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦਾ ਵੀ ਭਾਈ ਇੱਕ ਪਾਸੇ ਉਹ ਕੈਮਰੇ ਸਾਹਮਣੇ ਤਾਂ ਤੁਹਾਡੇ ਕੋਲੇ ਇਹ ਆਦਾ ਸੱਜਣਾ,
ਇਹ ਭਰਾਵੋ, ਵੋਟਾਂ ਨੂੰ ਉਹ ਤੇ ਕੰਧਾਂ ਦੇ ਇੱਟਾਂ ਨੇ ਨਹੀਂ ਪਾਉਣੀਆਂ, ਆ ਲੋਕਾਂ ਨੇ ਪਾਉਣੀਆਂ।
ਆ ਇੱਕ ਇੱਕ ਮਿੰਟ, ਇੱਕ ਪਾਸੇ ਇੱਕ ਮਿੰਟ ਸੱਜਣਾ, ਤੁਹਾਡੇ ਕੋਲੇ ਇਹ ਆਦਾ ਉੱਥੇ ਮੀਡੀਆ ਦੇ ਵਿੱਚ। ਮੈਂ ਤਾਂ ਬਾਬੇ ਫਰੀਦ ਦੀ ਧਰਤੀ ਤੇ ਆਇਆ, ਨੰਗੇ ਪੈਰੀ ਤੁਰਦਾ। ਬਾਬੇ ਫਰੀਦ ਨੇ ਇਹ ਕਿਹਾ ਸੀ ਹਿੱਕਾਂ 'ਚ ਗੋਲੀਆਂ, ਬਾਬਾ ਫਰੀਦ ਦਾ ਹੀ ਰੁੱਖੀ ਮਿੱਸੀ ਖਾਏ, ਠੰਡਾ ਪਾਣੀ ਪੀਓ। ਬਾਬੇ ਫਰੀਦ ਨੇ ਇਹ ਕਿਹਾ ਸੀ ਕਿਰਤ ਕਰਨ ਵਾਲੇ ਲੋਕਾਂ ਤੇ ਜ਼ੁਲਮ ਕਰੋ। ਤੇ ਅੱਜ ਤੂੰ ਆ ਲੋਕਾਂ ਦਾ ਆ ਕੇ ਜਵਾਬ ਦੇ ਦੇ, ਉਹ ਉੱਥੇ ਖੜ ਜੇ। ਸਾਡੇ ਕੋਲੇ ਕੀ ਹੈ ਸੱਜਣਾ? ਅਸੀਂ ਸਵਾਲਾਂ ਦੇ ਜਵਾਬ ਕਰਨੇ। ਜੇ ਆਹ ਦੋ ਮਹੀਨਿਆਂ 'ਚ ਨਹੀਂ ਸਾਡੇ ਹੱਥ ਆਉਂਦੇ ਇਹ, ਜਦੋਂ ਵੋਟਾਂ ਲੈ ਕੇ ਤਿੱਤਰ ਹੋ ਗਏ, ਫਿਰ ਪੰਜ ਸਾਲ ਕਿਤੇ ਦੇਖਿਆ ਭਾਲੇ ਤੇ ਆਏ ਆ, ਆ ਟੂੰ ਕਰਕੇ ਉੱਤੋਂ ਦੀ ਲੰਘ ਜਾਂਦੇ ਆ, ਕਿਤੇ ਤਾਂ ਹਵਾਈ ਜਹਾਜ਼ ਰਾਹੀਂ।
ਅੱਛਾ, ਉਹਨਾਂ ਦੇ ਹੰਸਰਾਜ ਜੀ ਦੇ ਕੋਈ ਬੰਦੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਈ ਗੱਲਬਾਤ ਹੋਈ ਆ, ਜਾਂ ਕੋਈ ਆਪਸ ਦੇ ਵਿੱਚ ਮੀਟਿੰਗ ਬਾਰੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਆ ਕਿਸਾਨਾਂ ਦੇ ਨਾਲ?
ਭਰਾ ਮੇਰਿਆ, ਗੱਲਬਾਤ ਦੀ ਗੱਲ ਕਰਦਾ, ਜਿਹੜੇ ਖੜੇ ਆ ਹਜ਼ਾਰਾਂ ਜਾਣੇ ਸਾਡੇ, ਇਹ ਉਹਦਾ ਚਿਹਰਾ ਨਹੀਂ ਵੇਖਣ ਦਿੰਦੇ ਸਾਨੂੰ। ਤੂੰ ਗੱਲਬਾਤ ਦੀ ਗੱਲ ਕਰਦਾ, ਇਹਨਾਂ ਨੇ ਗੱਲਬਾਤ ਕੀ ਕਰਾਉਣੀ ਹੈ? ਪਹਿਲਾਂ ਹੀ ਆ ਕੇ ਘੇਰਾ ਪਾ ਲੈਂਦੇ ਸੱਜਣ ਸਾਨੂੰ। ਠੀਕ ਹੈ, ਇਹ ਸਾਡੇ ਭਰਾ ਨੇ, ਇਹਨਾਂ ਨੇ ਆਪਦੀ ਡਿਊਟੀ ਕਰਨੀ ਹੈ, ਅਸੀਂ ਕਿਸਾਨਾਂ ਦੇ ਨੁਮਾਇੰਦੇ, ਅਸੀਂ ਆਪਦੀ ਡਿਊਟੀ ਕਰਨੀ ਆ। ਇੱਕ ਸੁਨੀਲ ਜਾਖੜ ਦਾ ਬਿਆਨ ਆਇਆ, ਉਹਦਾ ਤੈਨੂੰ ਮੈਂ ਜਵਾਬ ਦੇ ਦਿਆਂ, ਡੁਪਲੀਕੇਟ ਕਿਸਾਨ ਨੇ। ਉਹਨੂੰ ਕਹ ਮੈਦਾਨ ਦੇ ਵਿੱਚ ਆ, ਤੈਨੂੰ ਪਤਾ ਲੱਗ ਜੂਗਾ ਡੁਪਲੀਕੇਟ ਆ ਕਿ ਅਸਲੀ ਹੈ ਤੇ ਜਾਲੀ ਆ। ਡੁਪਲੀਕੇਟ ਕੀ ਕਿਸਾਨ ਹੁੰਦੇ ਨੇ, ਕੀ ਹੁੰਦੇ ਆ?
ਅਸੀਂ ਦੱਸਣ ਆਏ ਆ ਨਾ ਸਰਕਾਰ ਨੂੰ, ਬੀਜੇਪੀ ਦੇ ਲੀਡਰ।
ਇਹ ਇਹ ਆਉਣ ਵਾਲੇ ਸਮੇਂ 'ਚ ਕਹ ਪਤਾ ਲੱਗ ਜੂ ਜਾਲੀ ਕਿਸਾਨ ਆ। ਕਹ ਤੂੰ ਦੋ ਹਜ਼ਾਰ ਵੀਹ ਦੇ ਵਿੱਚ ਵੀਹ ਦੇ ਵਿੱਚ ਤਾਂ ਜਦੋਂ ਕਾਂਗਰਸ ਦਾ ਪ੍ਰਧਾਨ ਸੀ, ਤੂੰ ਕਹਿੰਦਾ ਰਿਹਾ ਮੋਦੀ ਕਿਸਾਨਾਂ ਦਾ ਕਾਤਲ ਹੈ, ਕਿਸਾਨਾਂ ਨਾਲ ਧੱਕਾ ਕਰ ਰਿਹਾ, ਕਹਿ ਰਿਹਾ ਨਾ ਜਾਖੜ, ਤੇ ਅੱਜ ਉਹੀ ਕਿਸਾਨਾਂ ਨੂੰ ਜਾਲੀ ਦੱਸ ਰਿਹਾ। ਕੀ ਉਹ ਜਿਹੜੇ ਦਿੱਲੀ ਗਏ ਸੀ ਕਿਸਾਨ, ਉਹ ਜਾਲੀ ਸੀਗੇ? ਉਹ ਤੇਰਾਂ ਮਹੀਨੇ ਜਾਲੀ ਕਿਸਾਨ ਬਹਿ ਕੇ ਆਏ। ਜਿਹੜੇ ਸੱਤ ਸੌ ਛੱਬੀ ਕਿਸਾਨ ਸਾਡੀਆਂ ਮਾਵਾਂ ਭੈਣਾਂ ਨੌਜਵਾਨ ਸ਼ਹੀਦ ਹੋ ਕੇ ਮਰ ਗਏ, ਕੀ ਉਹ ਜਾਲੀ ਸੀਗੇ? ਕੀ ਜਿਹੜੇ ਸਿੰਘੂ ਖਡੌਰੀ ਦੇ ਉੱਤੇ ਕਿਸਾਨਾਂ ਦੇ ਨੌਜਵਾਨਾਂ ਦੇ ਫਾਇਰ ਮਾਰੇ ਗਏ ਆ, ਕੀ ਉਹ ਜਾਲੀ ਸੀਗੇ? ਕੀ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਜਬਾੜੇ ਤੋੜੇ ਗਏ ਆ, ਕੀ ਉਹ ਜਾਲੀ ਸੀਗੇ? ਜਾਖੜ ਸਾਹਿਬ, ਮਾੜਾ ਮੋਟਾ ਜਿਹੜਾ ਬੀਜੇਪੀ ਦਾ ਨਾ ਨਸ਼ਾ, ਇਹਨੂੰ ਲਾਹ ਲਓ। ਇੱਥੇ ਰਾਵਣ ਵਰਗੇ ਨਹੀਂ ਰਹੇ, ਬੜੇ ਬੜੇ ਰਜਵਾੜੇ ਰਾਜੇ ਨਹੀਂ ਰਹੇ। ਤੁਸੀਂ ਤਾਂ ਚੀਜ਼ ਹੀ ਕੁਛ ਨਹੀਂ। ਆਹ ਲੋਕਾਂ ਤੋਂ ਵੱਡਾ ਕੋਈ ਨਹੀਂ ਹੋ ਸਕਦਾ ਸੱਜਣਾ। ਇਹ ਲੋਕ ਸਭ ਤੋਂ ਵੱਡੇ ਹੁੰਦੇ ਨੇ, ਲੋਕਾਂ ਦੀ ਤਾਕਤ ਹੁੰਦੀ ਹੈ। ਕੋਈ ਆ ਜੇ, ਇਹੀ ਵਾਹਾਂ ਕੁਹਾੜੀ ਰਹਿਣਾ। ਸਾਡਾ ਮੈਸੇਜ ਇੱਕ ਹੈ ਲੋਕਾਂ ਨੂੰ ਵੀ ਇਕੱਠੇ ਹੋ ਜਾਓ ਜੇ ਪੰਜਾਬ ਦੀ ਧਰਤੀ ਨੂੰ ਬਚਾਉਣਾ। ਸਭ ਤੋਂ ਵੱਡਾ ਲੋਕਤੰਤਰ ਹੈ। ਹੁਣ ਟੋਲ ਪਲਾਜ਼ਾ ਉੱਤੋਂ ਦੀ ਝੰਡਾ ਲਾ ਕੇ ਲੰਘਦੇ ਆ, ਕਿਸੇ ਦੀ ਜ਼ਰੂਰਤ ਨਹੀਂ ਰੋਕ ਲੈ। ਜਿੰਨੀ ਕੁ ਤਾਕਤ ਆ ਉਨੀਆਂ ਮੰਗਾਂ ਮਨਵਾਉਂਦੇ ਆ। ਆ ਡੀਸੀ ਦਫ਼ਤਰ ਬਾ ਮੂਹਰੇ ਜਦੋਂ ਜਾ ਕੇ ਮੁਰਦਾਬਾਦ ਆਂਹਦੇ ਆ, ਡੀਸੀ ਦੀ ਤਾਕਤ ਨਹੀਂ ਝਾਕ ਜੇ ਨਹੀਂ, ਆਮ ਬੰਦੇ ਨੂੰ ਇਹ ਫੜ ਕੇ ਉਹਦੇ ਟੰਗ ਦਿੰਦੇ ਆ। ਜਿੰਨੀ ਕੁ ਤਾਕਤ ਹੈ ਉਨੀ ਮਨਵਾ। ਆਹ ਪੁਲਿਸ ਵਾਲੇ ਭਰਤੀ ਹੋਏ, ਇਹਨਾਂ ਨੂੰ ਐ ਪੁੱਛ, ਦੋ ਹਜ਼ਾਰ ਤਿੰਨ ਤੋਂ ਬਾਅਦ ਆ ਕੁੜੀਆਂ ਭਰਤੀ ਹੋਈਆਂ, ਇਹਨਾਂ ਦੀ ਪੈਨਸ਼ਨ ਹੈ ਨਹੀਂ ਸੱਜਣਾ? ਇਹ ਪ੍ਰਾਈਵੇਟ ਹੈ। ਬਿਜਲੀ ਮਹਿਕਮਾ ਪ੍ਰਾਈਵੇਟ ਕਰਤਾ, ਰੇਲ ਵਿੱਚ ਪ੍ਰਾਈਵੇਟ ਕਰਤਾ, ਕੋਈ ਨੌਜਵਾਨ ਭਰਤੀ ਹੋਇਆ ਸੁਣਿਆ ਨਹੀਂ? ਜ਼ਮੀਨਾਂ ਵੇਚ ਕੇ ਕਿਉਂ ਬਾਹਰ ਜਾਣ? ਰੁਜ਼ਗਾਰ ਸਭ ਕੁ, ਰੇਲ, ਜਹਾਜ਼, ਏਅਰਪੋਰਟ, ਹਸਪਤਾਲ, ਸਕੂਲ ਸਭ ਕੁਝ ਤਾਂ ਪ੍ਰਾਈਵੇਟ ਹੋ ਗਿਆ। ਪੜ੍ਹਾਈ ਬਲੈਕ ਦੇ ਵਿੱਚ ਵਿਕਣ ਲੱਗ ਗਈ। ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਭਰਤੀ ਹੋਈ ਆ, ਉਹਨਾਂ ਦੀ ਪੈਨਸ਼ਨ ਨਹੀਂ ਮਿਲਦੀ ਸੱਜਣਾ। ਆ ਜੇ ਖੇਤੀ ਕਾਲੇ ਕਾਨੂੰਨ ਰੱਦ ਨਾ ਨਾ ਹੁੰਦੇ, ਆ ਪੁਲਿਸ ਵਾਲੇ ਮੈਂ ਤੈਨੂੰ ਠੇਕੇ ਤੇ ਜਾਂਦੇ ਵਿਖਾਉਂਦਾ। ਇਹਨਾਂ ਨੂੰ ਕਹਿਣਾ ਸੀਗਾ ਇਹ ਵੀ ਹਵਾਲੇ ਉਹਨਾਂ ਦੇ ਵੇਚਣ ਚਲੇ। ਓਏ ਮੋਦੀ ਨੇ ਤਾਂ ਫੌਜ ਤੱਕ ਵੇਚਤੀ ਸੀ ਸੱਜਣਾ। ਕਿਸੇ ਨੇ ਕਹਿਤਾ ਵੀ ਉੱਲੂਗਾ ਮਾੜਾ ਮੋਟਾ ਦਿਮਾਗ ਟਿਕਾਣੇ ਲਾ ਲਾ, ਫੌਜ ਨੂੰ ਨਾ ਵੇਚ। ਇਹਨੇ ਤਾਂ ਫੌਜ ਨੂੰ ਦਾਅ ਤੇ ਲਾਤਾ ਸੀ। ਕਿੱਥੇ ਫਿਰਦਾ ਤੂੰ?
ਜੇ ਉਹਨਾਂ ਦੇ ਵੱਲੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਆਪਣੇ ਵੱਲ ਸ਼ਾਂਤਮਈ ਨਾਲ ਗੱਲ ਕਰਨ ਲਈ ਤਿਆਰ ਹੋ ਜਾਂ ਕੀ ਆਪਣੀਆਂ ਮੰਗਾਂ ਉਹਨਾਂ ਨਾਲ ਤੁਸੀਂ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਵੀਰ ਮੇਰਿਆ, ਅਸੀਂ ਸ਼ਾਂਤਮਈ ਐ। ਸ਼ਾਂਤਮਈ ਕੀ ਹੁੰਦਾ? ਆਹ ਪ੍ਰਸ਼ਾਸਨ ਨੂੰ ਅਸੀਂ ਕਿਹਾ ਸੀ ਇਦੂੰ ਗਾਂਹ ਅਸੀਂ ਕਰਮ ਨਹੀਂ ਹਿਲਦੇ। ਪੁੱਛ ਇਹਨਾਂ ਨੂੰ, ਅਸੀਂ ਹਿੱਲੇ ਆ? ਸ਼ਾਂਤਮਈ ਹੈ। ਅੱਜ ਇਹਨਾਂ ਨੇ ਸਹਾਰਾ ਕੀ ਲਿਆ? ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਸੰਗ ਮੰਨੋ ਕੁਛ। ਕੁੜੀਆਂ ਮੂਹਰੇ ਲਾਤੀਆਂ ਸਾਡੇ ਕਿਸਾਨਾਂ ਦੇ, ਸਾਡੀਆਂ ਸਾਡੀਆਂ ਹੀ ਕੁੜੀਆਂ ਇਹ ਵੀ। ਦੱਸ ਇਹ ਕੁੜੀਆਂ ਦਾ ਸਾਡੀਆਂ ਦਾ ਕਿਉਂ ਸਹਾਰਾ ਲੈਂਦੇ? ਅਸੀਂ ਉਹੀ ਨਹੀਂ ਵੱਧਦੇ। ਜੇ ਅਸੀਂ ਸਾਡੀ ਜਥੇਬੰਦੀ ਦਾ ਸਾਡਾ ਅਸੂਲ ਹੈ, ਜੇ ਅਸੀਂ ਅੱਗੇ ਵਧਾਂਗੇ, ਅਸੀਂ ਪਹਿਲਾਂ ਦੱਸ ਦਿੰਦੇ ਹਾਂ ਤੁਹਾਡੇ ਬੈਰੀਕੇਡ ਪੱਟਾਂਗੇ ਯਾਰ, ਆ ਜਾਓ ਮੈਦਾਨ ਦੇ ਵਿੱਚ। ਅਸੀਂ ਜਦੋਂ ਪਹਿਲਾਂ ਦੱਸ ਦਿੰਨੇ ਆ ਵੀ ਅਸੀਂ ਆਹ ਕੰਮ ਕਰਾਂਗੇ ਸੱਜਣੋ, ਤੇ ਪਰ ਯਾਰ ਇਹ ਕੀ ਲੋੜ ਆ ਕੁੜੀਆਂ ਮੂਹਰੇ ਲਾਉਣ ਦੀ? ਸਾਡੇ ਸਾਡੀਆਂ ਕੁੜੀਆਂ ਨੇ, ਸਾਡੀਆਂ ਧੀਆਂ, ਇਹ ਕਿਹਦੀਆਂ? ਇਹ ਇਹ ਕਿਹਦੇ ਆ? ਇਹ ਵੀ ਸਾਡੇ ਆ। ਇਹਨਾਂ ਦਾ ਫਰਜ਼ ਹੈ ਡਿਊਟੀ ਕਰਨ, ਇਹਨਾਂ ਦਾ ਨੌਕਰੀ ਤੇ ਹੈ, ਤਨਖਾਹਾਂ ਲੈਣੀਆਂ ਨੇ, ਸਰਕਾਰ ਦੀ ਡਿਊਟੀ ਕਰਨੀ ਹੈ, ਜੀ ਸਦਕੇ ਕਰਨ।
ਬਿਲਕੁਲ, ਬੀਜੇਪੀ ਦੇ ਲੀਡਰ ਹੰਸ ਰਾਜ ਹੰਸ ਜੀ ਅੱਜ ਜੈਤੋ ਦੇ ਵਿੱਚ ਪਹੁੰਚੇ ਨੇ ਆਪਣੇ ਪਾਰਟੀ ਦਾ ਪ੍ਰਚਾਰ ਕਰਨ ਲਈ। ਇੱਧਰ ਕਿਸਾਨ ਜਥੇਬੰਦੀਆਂ ਉਹਨਾਂ ਦੇ ਵਿਰੋਧ ਵਿੱਚ ਖੜੇ ਨੇ। ਨਾ ਕੋਈ ਗੱਲਬਾਤ ਹਲੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦੇ ਨਾਲ ਕੀਤੀ ਗਈ ਹੈ, ਨਾ ਬੀਜੇਪੀ ਕੋਈ ਲੀਡਰ ਅੱਗੇ ਹੈ। ਪ੍ਰਸ਼ਾਸਨ ਆਪਣੇ ਕੰਮ ਤੇ ਲੱਗਿਆ, ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ। ਬਹੁਤ ਸਾਰਾ ਇਕੱਠ ਇੱਥੇ ਤੁਸੀਂ ਦੇਖ ਸਕਦੇ ਹੋ। ਇੱਥੇ ਸਾਡੇ ਪਿੱਛੇ ਪੂਰਾ ਪ੍ਰਸ਼ਾਸਨ ਵੀ ਖੜਾ ਹੋਇਆ ਔਰ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਇੱਥੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ, ਆਪਣੀਆਂ ਮੰਗਾਂ ਲੈ ਕੇ ਖੜੇ ਨੇ ਬੀਜੇਪੀ ਦੇ ਵਿਰੋਧ ਲਈ। ਆਓ ਪ੍ਰਸ਼ਾਸਨ ਨਾਲ ਵੀ ਥੋੜੀ ਬਹੁਤ ਗੱਲ ਕਰਦੇ ਹਾਂ ਕਿ ਕੀ ਇਹਨਾਂ ਦਾ ਕੁਝ ਹੱਲ ਕੀਤਾ ਜਾਏਗਾ ਜਾਂ ਗੱਲਬਾਤ ਹੈ ਜਿਹੜੀ ਅੱਗੇ ਹੋਏਗੀ ਜਾਂ ਕਿਸੇ ਗੱਲ ਨੂੰ ਲੈ ਕੇ ਜਾਏਗਾ। ਦੇ ਬਾਹਰ ਚਾਰੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਰੋਕ ਲਗਾਈ ਗਈ ਹੈ। ਇੱਥੇ ਬੀਜੇਪੀ ਦੇ ਲੀਡਰ ਹੈ ਸ਼੍ਰੀ ਹੰਸ ਰਾਜ ਹੰਸ, ਜਿਹੜੇ ਕਿ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਲਈ ਜੈਤੋ ਵਿਖੇ ਜ਼ਿਲ੍ਹਾ ਫਰੀਦਕੋਟ ਅੱਜ ਪਹੁੰਚੇ ਨੇ, ਪਰ ਕਿਸਾਨ ਜਥੇਬੰਦੀਆਂ ਵਿੱਚੋਂ ਉਹਨਾਂ ਦਾ ਵਿਰੋਧ ਕਰਨ ਲਈ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੇ। ਅਜੇ ਤੱਕ ਹੰਸਰਾਜ ਹੰਸ ਉਹਨਾਂ ਦੇ ਸਾਹਮਣੇ ਨਹੀਂ ਆਇਆ, ਕੋਈ ਗੱਲਬਾਤ ਹਲੇ ਤੱਕ ਨਹੀਂ ਗਈ ਹੈ, ਨਾ ਹੀ ਕੋਈ ਬੀਜੇਪੀ ਦਾ ਹੋਰ ਨੁਮਾਇੰਦਾ ਇੱਥੇ ਆਇਆ ਜਾਂ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਹੈ। ਪ੍ਰਸ਼ਾਸਨ ਡਟਿਆ ਹੋਇਆ ਆਪਣੀ ਡਿਊਟੀ ਦੇ ਲਈ, ਕਿਉਂਕਿ ਉਹਨਾਂ ਦਾ ਕੰਮ ਆ, ਉਹਨਾਂ ਦੀ ਡਿਊਟੀ ਹੈ। ਉਹ ਸੋ ਜਥੇਬੰਦੀਆਂ ਨੂੰ ਰੋਕ ਕੇ ਖੜੇ ਨੇ, ਪਰ ਜਥੇਬੰਦੀਆਂ ਵੱਲੋਂ ਕਿ ਅਸੀਂ ਸ਼ਾਂਤਮਈ ਨਾਲ ਆਪਣਾ ਜਿਹੜਾ ਇਹ ਪ੍ਰਦਰਸ਼ਨ ਕਰਾਂਗੇ, ਅਸੀਂ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਾਂਗੇ। ਉਹ ਚਾਹੁੰਦੇ ਨੇ ਕਿ ਹੰਸਰਾਜ ਹੰਸ ਜਿਹੜੇ ਬੀਜੇਪੀ ਦੇ ਲੀਡਰ ਇੱਥੇ ਪਹੁੰਚੇ ਨੇ, ਉਹ ਉਹਨਾਂ ਦੇ ਨਾਲ ਆ ਕੇ ਸਾਹਮਣੇ ਗੱਲਬਾਤ ਕਰਨ ਜਾਂ ਉਹਨਾਂ ਦੀਆਂ ਮੰਗਾਂ ਨੂੰ ਸੁਣਨ ਜਾਂ ਉਹਨਾਂ ਦੀ ਕੀ ਪਰੇਸ਼ਾਨੀ ਹੈ, ਸੋ ਉਸ ਪਰੇਸ਼ਾਨੀ ਨੂੰ ਸੁਣਨ। ਪਰ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਹਾਲੇ ਤੱਕ ਨਹੀਂ ਹੋਈ। ਤੁਸੀਂ ਦੇਖ ਰਹੇ ਹੋ ਕਿ ਚਾਰੇ ਪਾਸੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰ ਆ ਉਹ ਵੀ ਖੜੇ ਹੋਏ ਨੇ, ਉਹ ਵੀ ਡਟੇ ਹੋਏ ਨੇ, ਪਰ ਉਹਨਾਂ ਨੂੰ ਰੋਕਣ ਲਈ ਜਿਹੜੇ ਪੰਜਾਬ ਪੁਲਿਸ ਦੇ ਸਾਡੇ ਮੁਲਾਜ਼ਮ ਹੈ, ਪ੍ਰਸ਼ਾਸਨ ਹੈ, ਉਹ ਵੀ ਲਗਾਤਾਰ ਆਪਣੀ ਡਿਊਟੀ ਦੇ ਵਿੱਚ ਡਟਿਆ ਹੋਇਆ, ਜਿਹਦੇ ਵਿੱਚ ਸਾਡੇ ਲੇਡੀਜ਼ ਪੁਲਿਸ ਵੀ ਜਿਹੜੀ ਇੱਥੇ ਬੁਲਾਈ ਗਈ ਹੈ, ਤਾਇਨਾਤ ਹੈ। ਸੋ ਦੋਨੋਂ ਧਿਰਾਂ ਦੇ ਵਿੱਚੋਂ ਦੋਨੇ ਪਾਸੇ ਇੱਕੋ ਜਿਹੀ ਆਪਣੀ ਜ਼ੋਰ ਜਮਾਇਸ਼ ਲੱਗੀ ਹੋਈ ਹੈ। ਬੜੇ ਸ਼ਾਂਤਮਈ ਦੇ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਉਹ ਵੀ ਆਪਣਾ ਪ੍ਰਦਰਸ਼ਨ ਕਰ ਰਹੇ ਨੇ, ਪ੍ਰਸ਼ਾਸਨ ਆਪਣਾ ਕੰਮ ਕਰ ਰਹੇ ਨੇ, ਪਰ ਅਜੇ ਤੱਕ ਅਸੀਂ ਹੰਸਰਾਜ ਹੰਸ ਜਾਂ ਬੀਜੇਪੀ ਦੇ ਕੋਈ ਲੀਡਰ ਨੂੰ ਹਜੇ ਤੱਕ ਇਹ ਸੁਣਿਆ ਨਹੀਂ ਕਿ ਕੋਈ ਗੱਲਬਾਤ ਇੱਥੇ ਕਰਨ ਲਈ ਕੋਈ ਹਲੇ ਆਇਆ। ਜਥੇਬੰਦੀਆਂ ਖੜੀਆਂ, ਉਹਨਾਂ ਬਾਰੇ ਕੀ ਕਹੋਗੇ ਸਾਹਿਬ ਜੀ? ਸਰ, ਜਥੇਬੰਦੀਆਂ ਵਿਰੋਧ ਕਰ ਰਹੀਆਂ, ਉਹਨਾਂ ਬਾਰੇ ਕੁਝ
ਦੋ ਮਿੰਟ ਕਰ ਲਓ ਜੀ, ਦੋ ਮਿੰਟ ਲਾਓ ਜੀ, ਦੋ ਮਿੰਟ ਲਾਓ।
ਕੀ ਨਿਪਟਣਾ ਚਾਹੁੰਦੇ?
ਐਦਾਂ ਐਦਾਂ ਐਦਾਂ।
ਤੁਸੀਂ ਇੱਕ ਪ੍ਰੋਮਿਸ ਕੀਤਾ ਸੀ, ਤੁਸੀਂ ਇੱਕ ਪ੍ਰੋਮਿਸ ਕੀਤਾ ਸੀ ਕਿ ਤੁਸੀਂ ਫਰੀਦਕੋਟ ਦੀ ਧਰਤੀ ਤੇ ਆਰਾਮ ਨਾਲ ਤੁਸੀਂ ਕਰਨ ਵੀ ਨਹੀਂ ਦੇਣੀ।
ਕਿਹੜੀ ਗੱਲ ਕਰ ਰਹੇ ਹੋ?
ਉਹ ਚਲੋ, ਕੁਝ ਨਹੀਂ ਸਮਝ ਹੀ ਨਹੀਂ ਰਹੇ ਯਾਰ, ਉਸ ਟਾਈਮ ਸੇ ਆਪ ਲੋਗ ਬੀਜੇਪੀ ਨਾਲ ਧੱਕਾ ਹੋ ਰਿਹਾ, ਸਿੱਧੇ ਸਿੱਧਾ ਸਿੱਧਾ ਬਿਆਨ ਦੇ।
ਕਿਸੇ ਪੱਤਰਕਾਰ ਨੂੰ ਕੋਈ ਗੱਲ ਨਹੀਂ ਕੀਤੀ ਜਾ ਰਹੀ, ਕਿਸੇ ਨੂੰ ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ, ਕੋਈ ਸਮਾਂ ਨਹੀਂ ਦੇਣ ਜਾ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਕਿਸੇ ਪੱਤਰਕਾਰ ਨੂੰ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਇੱਥੇ। ਸੋ ਸਾਹਮਣੇ ਜਥੇਬੰਦੀਆਂ ਵੱਲੋਂ ਇਹ ਵਿਰੋਧ ਕੀਤੇ, ਬਹੁਤ ਸਾਰੇ ਪੱਤਰਕਾਰ ਇੱਥੇ ਪਹੁੰਚੇ ਨੇ। ਸੋ ਕਿਸੇ ਮੀਡੀਆ ਨੂੰ ਉਹਨਾਂ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕੀਤੀ, ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ ਕਿਸੇ ਮੀਡੀਆ ਨੂੰ ਵੀ। ਸੋ ਹੰਸਰਾਜ ਆਪਣੀ ਆਪਣੀ ਸੋ ਗੱਡੀ ਦੇ ਵਿੱਚ ਲੈ ਕੇ ਨਿਕਲ ਚੁੱਕੇ ਨੇ। ਸੋ ਸਿਕਿਉਰਿਟੀ ਟਾਈਟ ਕਰਕੇ ਸਿਕਿਉਰਿਟੀ ਵੱਲੋਂ ਕੋਈ ਧੱਕੇਸ਼ਾਹੀ ਪੱਤਰਕਾਰਾਂ ਵੱਲ ਕੀਤੀ ਜਾ ਰਹੀ ਹੈ। ਸੋ ਗੱਡੀ ਲੈ ਕੇ ਭੱਜ ਚੁੱਕੇ ਜਥੇਬੰਦੀਆਂ ਵੱਲੋਂ, ਸੋ ਕਿਸੇ ਪੱਤਰਕਾਰਾਂ ਨੂੰ ਪ੍ਰੋਪਰ ਤਰੀਕੇ ਨਾਲ ਗੱਲਬਾਤ ਨਹੀਂ ਕੀਤੀ ਜਾ ਰਹੀ। ਸੋ ਬੀਜੇਪੀ ਦੇ ਲੀਡਰ ਇੱਥੋਂ ਹੰਸਰਾਜ ਜਾ ਚੁੱਕੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੰਸਰਾਜ ਹੰਸ ਆਪਣੀਆਂ ਗੱਡੀਆਂ ਦੇ ਨਾਲ ਆਪਣੇ ਕਾਫਲੇ ਦਾ ਨਿਕਲ ਚੁੱਕੇ, ਕਿਸੇ ਪੱਤਰਕਾਰ ਨੂੰ ਉਹਨਾਂ ਨੇ ਕੋਈ ਟੰਗੇ ਤੱਕ ਨਾਲ ਰਿਪਲਾਈ ਨਹੀਂ ਦਿੱਤਾ। ਕੋਈ ਗੱਲ ਤੁਹਾਡੇ ਨਾਲ ਕੋਈ ਲੱਗਦਾ ਕਿ ਬੈਠ ਕੇ ਗੱਲਬਾਤ ਹੋ ਸਕਦੀ ਹੈ ਕਿਸੇ ਤਰੀਕੇ ਨਾਲ?
ਦੇਖੋ, ਹੰਸਰਾਜ ਕੋਲੇ ਕੋਈ ਗੱਲ ਦਾ ਜਵਾਬ ਹੀ ਹੈ ਨਹੀਂ, ਕਿਉਂਕਿ ਅਸੀਂ ਅੱਜ ਵਿਰੋਧ ਕਿਉਂ ਕਰ ਰਹੇ ਹਾਂ? ਸਭ ਤੋਂ ਪਹਿਲਾ ਸਵਾਲ ਹੈ ਕਿ ਹੰਸਰਾਜ ਤੋਂ ਉੱਤੋਂ ਦੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ, ਸਾਡੀਆਂ ਦਿੱਲੀ ਪਿਛਲੇ ਮੋਰਚੇ ਦੇ ਵਿੱਚ ਸੰਬੰਧਿਤ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੀ ਗੱਲ ਆ ਜਿਹੜੀ, ਉਹਨਾਂ ਮੰਗਾਂ ਨੂੰ ਯਾਦ ਕਰਾਉਣ ਦੀ ਖਾਤਰ ਅਸੀਂ ਦਿੱਲੀ ਵੱਲ ਨੂੰ ਵਧੇ, ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਸਾਡਾ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਕਰ ਦਿੱਤਾ ਗਿਆ। ਸਾਡੇ ਸ਼ਾਂਤਮਈ ਲੰਗਰ ਵਰਤਾ ਰਹੇ ਪ੍ਰਿਤਪਾਲ ਸਿੰਘ ਨੌਜਵਾਨ ਨੂੰ ਬੋਰੀ 'ਚ ਪਾ ਕੇ ਆਰਐਸਐਸ ਦੇ ਗੁੰਡਿਆਂ ਵੱਲੋਂ, ਉੱਥੋਂ ਦੀ ਫੋਰਸ ਵੱਲੋਂ ਘੜੀਸ ਕੇ ਲਿਜਾਇਆ ਗਿਆ। ਤਾਂ ਜੇ ਸਵਾਲ ਬਣਦੇ ਆ ਕਿ ਸਾਡੀਆਂ ਮੰਗਾਂ ਲਾਗੂ ਕਰੋ, ਅਸੀਂ ਹੰਸਰਾਜ ਨੂੰ ਸਵਾਲ ਜਵਾਬ ਕਰਕੇ ਲੈਣਾ ਕੀ ਆ? ਤਾਂ ਜਦੋਂ ਸਾਡੀਆਂ ਮੰਗਾਂ ਲਾਗੂ ਨਹੀਂ ਹੋ ਰਹੀਆਂ, ਹੰਸਰਾਜ ਕੋਲੇ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ, ਤਾਂ ਇਸ ਕਰਕੇ ਉਹ ਮੀਡੀਆ ਦੇ ਨਾਲ ਬੈਠ ਕੇ ਜਿਹੜੀ ਠੋਸ ਗੱਲ ਨਹੀਂ ਕਰ ਰਹੇ, ਸਾਡੇ ਨਾਲ ਖੜ ਕੇ ਜਿਹੜੇ ਸਵਾਲਾਂ ਦੇ ਸਾਡੇ ਜਵਾਬ ਨਹੀਂ ਦੇ ਸਕੇ।
ਜਿਸ ਤਰ੍ਹਾਂ ਬੀਜੇਪੀ ਸਰਕਾਰ ਵੱਲੋਂ ਜਾਂ ਬੀਜੇਪੀ ਲੀਡਰਾਂ ਵੱਲੋਂ ਇਸ ਤਰ੍ਹਾਂ ਦਾ ਵਰਤਾਅ, ਕੀ ਲੱਗਦਾ ਕਿ ਬੀਜੇਪੀ ਦੀ ਸਰਕਾਰ ਆ ਜਿਹੜੀ ਪੰਜਾਬ ਦੇ ਵਿੱਚ ਆ ਸਕਦੀ ਹੈ ਜਾਂ ਲੋਕ ਆਉਣ ਦੇਣਗੇ?
ਦੇਖੋ, ਲੋਕ ਜਾਗਰੂਕ ਹੋ ਚੁੱਕੇ ਆ, ਕਿਉਂਕਿ ਲੋਕਾਂ ਨੂੰ ਸਮਝ ਆ ਚੁੱਕੀ ਹੈ ਕਿ ਇਸ ਵਾਰ ਅਗਰ ਬੀਜੇਪੀ ਦੀ ਸਰਕਾਰ ਬਣ ਜਾਂਦੀ ਹੈ ਤਾਂ ਇਸ ਤੋਂ ਬਾਅਦ ਆ ਜਿਹੜਾ ਜਿਹੜੀ ਕੋਈ ਵੀ ਮਤਲਬ ਵੋਟ ਹੈ, ਜਿਹੜੀ ਚੋਣ ਹੈ, ਜਿਹੜਾ ਵਿਰੋਧ ਆ, ਉਹ ਨਹੀਂ ਹੋਣਾ। ਇਸ ਕਰਕੇ ਜਿਹੜਾ ਅੱਜ ਅਸੀਂ ਵਿਰੋਧ ਕਰ ਰਹੇ ਹਾਂ। ਸੋ ਮੈਂ
ਉਹ ਲਗਾਤਾਰ ਨਾਅਰੇਬੰਦੀ ਕੀਤੀ ਜਾ ਰਹੀ ਹੈ ਜੀ। ਕਿਸਾਨ ਜਥੇਬੰਦੀਆਂ ਵੱਲੋਂ ਕੋਈ ਗੱਲਬਾਤ ਆ ਜਿਹੜੀ ਹੰਸਰਾਜ ਹੰਸ ਵੱਲੋਂ ਨਹੀਂ ਕੀਤੀ ਗਈ ਆ, ਨਾ ਹੀ ਉਹਨਾਂ ਦੇ ਕਿਸੇ ਲੀਡਰ ਵੱਲੋਂ ਕੀਤੀ ਗਈ। ਲਗਾਤਾਰ ਆਪਣੀ ਗੱਡੀਆਂ ਦਾ ਕਾਫਲਾ ਲੈ ਕੇ ਨਿਕਲ ਜਾ ਰਹੇ ਨੇ। ਬੀਜੇਪੀ ਦੀਆਂ ਜਿੰਨੀਆਂ ਵੀ ਗੱਡੀਆਂ, ਜਿੰਨੇ ਵੀ ਉਹਨਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਸੀ, ਸਭ ਆਪਣੀ ਆਪਣੀਆਂ ਗੱਡੀਆਂ ਲੈ ਕੇ ਨਿਕਲ ਚੁੱਕੇ ਨੇ। ਕਿਸਾਨ ਜਥੇਬੰਦੀਆਂ ਵੱਲੋਂ ਪੂਰਾ ਪ੍ਰਦਰਸ਼ਨ, ਮੁਰਦਾਬਾਦ ਦੇ ਨਾਰੇ, ਹੰਸਰਾਜ ਹੰਸ ਦੇ ਮੁਰਦਾਬਾਦ ਨਾਰੇ ਤੇ ਬੀਜੇਪੀ ਲੀਡਰਾਂ ਦੇ ਬੀਜੇਪੀ।
ਕੀ ਗੱਲ ਹੈ? ਕਾਰਨ ਕਿ ਸਾਡੀ ਪਾਰਟੀ ਨੇ ਇੱਕ ਫੈਸਲਾ ਕੀਤਾ ਹੈ। ਸਿਰਫ ਇਹ ਵਰਕਰ ਮੀਟਿੰਗ ਸੀ ਅੱਜ। ਤੁਸੀਂ ਪੱਤਰਕਾਰ ਆਏ, ਤੁਹਾਡਾ ਬਹੁਤ ਬਹੁਤ ਸਵਾਗਤ, ਲੇਕਿਨ ਪ੍ਰੋਪਰ ਢੰਗ ਨਾਲ ਇੱਕ ਪ੍ਰੈਸ ਕਾਨਫਰੰਸ ਹੋਊ। ਜਿਸ ਤਰ੍ਹਾਂ ਫਰੀਦਕੋਟ ਹੋਈ ਹੈ, ਉਵੇਂ ਹੀ ਇੱਥੇ ਪ੍ਰੈਸ ਕਾਨਫਰੰਸ ਹੋਊਗੀ। ਆਣਗੇ ਹੰਸਰਾਜ ਜੀ, ਆਣਗੇ ਹਫਤੇ ਦੇ ਵਿੱਚ ਫਿਰ ਦੁਬਾਰਾ।
ਜ਼ਿਲ੍ਹੇ ਦਾ ਆਗੂ ਆ ਫਰੀਦਕੋਟ ਦਾ। ਇਹ ਗੱਲਬਾਤ ਕੋਈ ਨਹੀਂ ਹੋਏਗੀ, ਕਿਉਂਕਿ ਇਹ ਤਾਂ ਜਿਵੇਂ ਪ੍ਰਸ਼ਾਸਨ ਨੂੰ ਤਾਂ ਮੰਨ ਕੇ ਚਲੋ ਪੁਲਿਸ ਕਰਮਚਾਰੀ ਨੂੰ ਇਸ ਤਰ੍ਹਾਂ ਚ- ਸਾਡੇ ਉੱਪਰ ਚੜਾ ਦਿੰਦੇ ਆ ਕਿ ਜਿਵੇਂ ਅਸੀਂ ਕੋਈ ਪਾਕਿਸਤਾਨ ਤੋਂ ਆਏ ਹੋਣੇ ਆ। ਗੱਲਬਾਤ ਤਾਂ ਬੜੀ ਦੂਰ ਦੀ ਗੱਲ ਆ, ਸਾਨੂੰ ਨੇੜੇ ਤੱਕ ਨਹੀਂ ਜਾਣ ਦਿੱਤਾ ਜਾਂਦਾਗਾ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਕਿਹਾ ਸੀ, ਡਿਪਟੀ ਜੈਤੋ ਨੂੰ, ਐਸਐਚਓ ਜੈਤੋ ਨੂੰ ਕਿਹਾ ਸੀਗਾ ਵੀ ਸਾਡੀ ਬ- ਜੋ ਰੋਕ ਕੇ ਗੱਲਬਾਤ ਕਰਾ ਦੇ, ਜੋ ਸਾਡੇ ਸਵਾਲ ਆਗੇ ਉਹ ਸਵਾਲ ਅਸੀਂ ਪੁੱਛਣਾ ਚਾਹੁੰਦੇ ਆਗੇ, ਕਿਉਂਕਿ ਸਾਡੇ ਬਾਰਾਂ ਤੇਰਾਂ ਸਵਾਲ ਆਗੇ, ਉਹਨਾਂ ਦੇ ਜਵਾਬ ਚਾਹੁੰਦੇ ਆਗੇ। ਹੋਰ ਸਾਡਾ ਕੋਈ ਇਹਨਾਂ ਦੇ ਨਾਲ ਕੋਈ ਨਿੱਜੀ ਨਹੀਂ, ਸਾਡਾ ਕੋਈ ਵਿਰੋਧ ਨਹੀਂਗਾ, ਕਿਉਂਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾਗਾ? ਹਰਿਆਣੇ ਦੇ ਵਿੱਚ ਰੋਕਤਾ, ਲਖੀਰ ਲਖੀਮਪੁਰ ਦੇ ਵਿੱਚ ਸ਼ਹੀਦ ਕਰਿਆ, ਲਖੀਮਪੁਰ ਖੀਰੀ ਦੇ ਵਿੱਚ ਨੌਜਵਾਨਾਂ ਨੂੰ ਸ਼ਹੀਦ ਕਰਿਆ ਗਿਆ, ਉਹਨਾਂ ਦੇ ਉੱਤੇ ਅਜਰੇ ਮਿਸ਼ਰੀ ਵਰਗੇ ਤਾਂ ਤੁਰੇ ਫਿਰਦੇ ਆਗੇ, ਕੋਈ ਕਾਰਵਾਈ ਨਹੀਂ ਕਰੀ ਗਈਗੀ ਤੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆਗਾ। ਦੂਜਾ ਜਿਵੇਂ ਕਰਜ਼ਾ ਮਾਫੀ ਦੀ ਗੱਲ ਆ, ਤੇ ਜੋ ਕਾਰਪੋਰੇਟ ਘਰਾਣਿਆਂ ਉਹਨਾਂ ਦਾ ਮਾਫ ਕੀਤਾ ਜਾਂਦਾ ਦਾ ਕਿਸਾਨਾਂ ਲਈ ਜੋ
ਪਹਿਲਾਂ ਵੈਸੇ ਅਸੀਂ ਹੰਸਰਾਜ ਨੂੰ ਕਦੇ ਜੈਤੋ ਦੇ ਵਿੱਚ ਵੇਖਿਆ ਨਹੀਂਗਾ ਲੀਡਰੀ ਦਾ ਪ੍ਰਚਾਰ ਕਰਨੇ, ਇਸ ਵਾਰ ਪਹਿਲੀ ਵਾਰ ਹੰਸਰਾਜ ਹੰਸ ਜੈਤੋ। ਜੇ ਕੋਈ ਹੋਰ ਵੀ ਲੀਡਰ ਬੀਜੇਪੀ ਦਾ ਪ੍ਰਚਾਰ ਕਰਨ ਆਉਂਦਾ ਕਿ ਜਥੇਬੰਦੀਆਂ ਵੱਲੋਂ ਉਹਦਾ ਵੀ ਇਸੇ ਪ੍ਰਕਾਰ ਵਿਰੋਧ ਕੀਤਾ, ਉਹਨਾਂ ਦੇ ਅੱਗੇ ਵੀ ਸਵਾਲ ਖੜੇ ਕੀਤੇ ਜਾਣਗੇ।
ਬੀਜੇਪੀ ਦਾ ਚਾਹੇ ਕੋਈ ਵੀ ਆਗੂ ਆਵੇ, ਇਸ ਦਾ ਕਿਸੇ ਨਾਲ ਨਿੱਜੀ ਕੋਈ ਵੈਰ ਨਹੀਂਗਾ ਸਾਡਾ, ਸਰ ਮੋਦੀ ਦੀ ਬੀਜੇਪੀ ਪਾਰਟੀ ਦੇ ਨਾਲ ਆ, ਕਿਉਂਕਿ ਇਹਨਾਂ ਨੇ ਦਿੱਲੀ ਦੇ ਵਿੱਚ ਵੀ ਜੋ ਸਵਾ ਸਾਲ ਤੋਂ ਉੱਪਰ ਪਹਿਲਾਂ ਉੱਥੇ ਬੈਠਿਆ ਸਾਡੇ ਨਾਲ ਜੋ ਵਾਅਦੇ ਕਰੇ ਸੀ, ਉਹ ਵਾਅਦਾ ਖਿਲਾਫੀ ਹੋਈ ਆ। ਚਾਹੇ ਵੀਹ ਸੌ ਵੀਹ ਐਕਟ ਬਿਜਲੀ ਲੈ ਲਈਏ, ਉਹ ਇਹਨਾਂ ਨੇ ਅਸੀਂ ਕਿਹਾ ਸੀ ਅਸੀਂ ਵਾਪਸ ਲਵਾਂਗੇ, ਉਹ ਰਾਜ ਸਭਾ ਲੋਕ ਸਭਾ ਦੇ ਵਿੱਚ ਉਹਨੂੰ ਪਾਸ ਕਰਕੇ ਉਹ ਕਾਨੂੰਨ ਬਣਾ ਦਿੱਤਾ ਗਿਆ ਗਾ। ਇਸੇ ਤਰ੍ਹਾਂ ਇਹ ਦਿੱਲੀ ਦੇ ਵਿੱਚ ਜਿੰਨੇ ਪਰਚੇ ਪਏ ਸੀ ਨੌਜਵਾਨਾਂ ਦੇ ਵਿੱਚ, ਇਹਨਾਂ ਨੇ ਕਿਹਾ ਸੀ ਉਹ ਸਾਰੇ ਰੱਦ ਕਰਾਂਗੇ, ਤੇ ਜੋ ਹੋਰ ਬਹੁਤ ਸਾਰੀਆਂ ਮੰਗਾਂ ਸੀ ਜੋ ਲਿਖਤੀ ਕਹੀਆਂ ਸੀ, ਉਹ ਅਜੇ ਤੱਕ ਸਾਡੀ ਕੋਈ ਵੀ ਮੰਗ ਇਹਨਾਂ ਨੇ ਨਹੀਂ ਮੰਨੀ ਗਈ। ਇਸ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਗਾ, ਇਸ ਕਰਕੇ ਇਸ ਪਾਰਟੀ ਦਾ ਵਿਰੋਧ ਕਰਦੇ ਆ। ਦੁਬਾਰਾ ਸਾਡੇ ਕਿਸਾਨ ਸੀ ਜੋ ਹੁਣ ਅੰਦੋਲਨ ਹੋਣ ਜਾ ਰਿਹਾ ਸੀ, ਦਿੱਲੀ ਜਾਣਾ ਚਾਹੁੰਦੇ ਸੀਗੇ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਉੱਤੇ ਰੋਕ ਲਿਆ। ਉੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਨੌਜਵਾਨ ਸ਼ੁਭਕਰਨਦੀਪ ਵਰਗੇ ਸ਼ਹੀਦ ਕੀਤੇ ਗਏ, ਇਕਲੌਤੇ ਮਾਵਾਂ ਦੇ ਪੁੱਤ ਸੀ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਡਰੋਨ ਦੇ ਰਾਹੀਂ ਸਿੱਟੇ ਗਏ, ਪੰਜਾਬ ਦੇ ਹੱਦਾਂ ਵਿੱਚ ਆ ਸਿੱਟੇ ਗਏ। ਇਸੇ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਵੱਲੋਂ ਇੰਨੇ ਤਸ਼ੱਦਦ ਹੋਇਆ ਕਿਸਾਨਾਂ ਉੱਪਰ, ਕੀ ਲੱਗਦਾ ਕਿ ਕਿਸਾਨ ਜਥੇਬੰਦੀਆਂ ਜਾਂ ਲੋਕ ਜਿਹੜੇ ਆਮ ਲੋਕ, ਆਮ ਮਜ਼ਦੂਰ ਆ, ਕਿ ਉਹ ਬੀਜੇਪੀ ਦੀ ਸਰਕਾਰ ਪੰਜਾਬ ਵਿੱਚ ਬਣਨ ਦੇਣਗੇ?
ਬੋਲ ਪਾ।
ਦੇਖੋ ਜੀ, ਬੀਜੇਪੀ ਦੀ ਸਰਕਾਰ ਦਾ ਦੂਰ ਦੀ ਗੱਲ ਹੈ, ਬੀਜੇਪੀ ਦਾ ਤਾਂ ਨਾਂ ਲਏ ਤੋਂ ਵੀ ਲੋਕ ਡਰਦੇ ਆ। ਇਹ ਜਿਹੜੀ ਸਰਕਾਰ ਹੈ, ਇਹ ਇਕੱਲੀ ਕਿਸਾਨਾਂ ਦੀ ਵਿਰੋਧੀ ਨਹੀਂ ਗੀ। ਇਹ ਜਿਹੜੀਆਂ ਸਾਡੀਆਂ ਤੁਹਾਨੂੰ ਦੁਕਾਨਾਂ ਦਿਸਦੀਆਂ ਰਹੀਆਂ, ਇਹਨਾਂ ਨੇ ਇੱਥੇ ਵੱਡੇ ਵੱਡੇ ਮਾਲ ਖੋਲ੍ਹ ਦੇਣੇ ਆ। ਜਿੰਨੀਆਂ ਇੱਥੇ ਇੰਡਸਟਰੀਆਂ, ਫੈਕਟਰੀਆਂ ਪਹਿਲਾਂ ਨਹੀਂ ਇਹਨਾਂ ਨੇ ਛੱਡੀਆਂ, ਇਹਨਾਂ ਨੇ ਸਾਰਾ ਕੁਝ ਸਾਡੇ ਦੇਸ਼ ਦਾ ਵੇਚਤਾ, ਸਾਰਾ ਸਾਡੇ ਰੇਲਵੇ ਸਟੇਸ਼ਨ ਵੇਚਤੇ ਆ, ਏਅਰਪੋਰਟ ਵੇਚਤੇ ਆ, ਸਾਡੇ ਸਕੂਲ ਵੇਚਤੇ ਆ, ਸਾਡੇ ਹਸਪਤਾਲ ਵੇਚਤੇ ਆ, ਸਾਰੇ ਦਾ ਸਾਰਾ ਕੁਝ ਵੇਚਣ ਤੇ ਲੱਗਿਆ ਹੋਇਆ। ਜੇ ਇਹ ਸਰਕਾਰ ਆਉਂਦੀ ਹੈ ਤੇ ਆਹ ਲੋਕਾਂ ਦਾ ਇੱਥੇ ਕੁਝ ਨਹੀਂ ਰਹਿਣਾ। ਐਦੂ ਬਾਅਦ ਲੋਕਾਂ ਦਾ ਵੋਟ ਦਾ ਹੱਕ ਵੀ ਨਹੀਂ ਛੱਡਣਾ ਇਹਨਾਂ ਨੇ। ਇਹ ਐਡੀ ਘਾਤਕ ਸਰਕਾਰ ਆ ਲੋਕਾਂ ਵਾਸਤੇ। ਇਹਦਾ ਅਸੀਂ ਕਦੇ ਵੀ ਅਸੀਂ ਕਿੰਨੇ ਇਹਨੂੰ ਪਿੰਡਾਂ ਦੇ ਵਿੱਚ ਐਂਟਰ ਨਹੀਂ ਹੋਣ ਦਿਆਂਗੇ। ਇੱਥੇ ਤਾਂ ਇਹਨਾਂ ਨੇ ਪੁਲਿਸ ਦੇ ਸਹਾਰੇ ਦੇ ਨਾਲ ਇੱਥੇ ਆ ਕੇ ਦਸ ਮਿੰਟ ਮੁੜ ਗਿਆ। ਇਹ ਅੰਦਰ ਬੈਠ ਕੇ ਆਹ ਲੋਕਾਂ ਤੋਂ ਵੋਟਾਂ ਨਹੀਂ ਇਹਨਾਂ ਨੇ ਲਈਆਂ ਜਾਣੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ ਇਹਨੂੰ, ਲੋਕਾਂ ਦੇ ਜਵਾਬ ਦੇਣੇ ਪੈਣਗੇ। ਜਿਵੇਂ ਕਹਿੰਦੇ ਸੀ ਰਾਮ ਉੱਥੇ ਮੰਦਿਰ ਬਣਾਤਾ ਅਯੁੱਧਿਆ ਦੇ ਵਿੱਚ, ਉਹ ਰਾਮ ਮੰਦਿਰ ਬਣਾਤਾ। ਰਾਮ ਭਗਵਾਨ ਇਹ ਨਹੀਂ ਕਹਿੰਦੇ ਸੀ ਵੀ ਇੱਥੇ ਜਨਾਨੀਆਂ ਨੂੰ ਨੰਗੀਆਂ ਕਰਕੇ ਸੜਕਾਂ ਤੇ ਤੁਰਿਆ ਜਾਵੇ, ਜਿਵੇਂ ਮਣੀਪੁਰ ਦੇ ਵਿੱਚ ਕੀਤਾ। ਯੂਪੀ ਦੇ ਵਿੱਚ ਇਹਨਾਂ ਦੇ ਗੁੰਡਿਆਂ ਨੇ ਉੱਥੋਂ ਕੁੜੀ ਦੇ ਨਾਲ ਬਲਾਤ ਕਰਕੇ ਉਹਦੀ ਜੀਭ ਕੱਟੀ ਹੈ, ਉਹਦੇ ਟੋਟੇ ਟੋਟੇ ਕਰਕੇ ਸਿੱਟਿਆ ਗਿਆ। ਲਖੀਮਪੁਰ ਖੀਰੀ ਦੇ ਵਿੱਚ ਸ਼ਾਂਤਮਈ ਬੈਠੇ ਸਾਡੇ ਕਿਸਾਨਾਂ ਤੇ ਪੰਜ ਸਾਡੇ ਕਿਸਾਨ, ਦੋ ਪੱਤਰਕਾਰ ਵੀਰ, ਉੱਥੋਂ ਦਾ ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਇਹਨਾਂ ਦਾ ਰਾਜ ਮੰਤਰੀ ਹੈ, ਉਹਦਾ ਮੁੰਡਾ ਅਸੀਸ ਮਿਸ਼ਰਾ, ਉਹਨੇ ਗੱਡੀ ਚੜਾਈ ਹੈ ਸਾਡੇ ਕਿਸਾਨਾਂ ਦੇ ਉੱਤੇ ਦੜਿਆ। ਅੱਜ ਤੱਕ ਇਹਨਾਂ ਦੀ ਸੱਤਾ ਦੇ ਵਿੱਚ ਉਹ ਕੁਰਸੀ ਤੇ ਬਿਰਾਜਮਾਨ ਹੈ, ਉਹਨੂੰ ਅੱਜ ਫਾਂਸੀ ਦੇਣਾ ਚਾਹੀਦਾ ਹੈ। ਅਸੀਂ ਮੰਗ ਰੱਖੀ ਹੈ ਵੀ ਇਹਨੂੰ ਬਰਖਾਸਤ ਕਰੋ, ਬਰਖਾਸਤ ਨਹੀਂ ਕੀਤਾ ਇਹ ਮੋਦੀ ਸਰਕਾਰ ਨੇ। ਇਸ ਕਰਕੇ ਇਸ ਕਰਕੇ ਅਸੀਂ ਇਹ ਬੀਜੇਪੀ ਸਰਕਾਰ ਦਾ ਵਿਰੋਧ ਕਰਾਂਗੇ, ਜਿਹੜਾ ਮਰਜ਼ੀ ਆ ਜੇ, ਅਸੀਂ ਉਸੇ ਦਾ ਵਿਰੋਧ ਕਰਾਂਗੇ।
ਉਹਨੂੰ ਸਨਮਾਨਿਤ ਕਰੀ।
ਸੋ ਬਹੁਤ ਵੱਡਾ ਰੋਸ ਕਿਸਾਨ ਜਥੇਬੰਦੀਆਂ ਦੇ ਵਿੱਚ ਹਰ ਜਗ੍ਹਾ ਤੇ, ਪੰਜਾਬ ਦੇ ਕੋਨੇ-ਕੋਨੇ ਜਿੱਥੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਆ ਜਾਂ ਉਹਨਾਂ ਦੇ ਜਥੇਬੰਦੀਆਂ ਬਣੀਆਂ ਹੋਈਆਂ, ਬਹੁਤ ਵੱਡਾ ਰੋਸ ਹੈ ਬੀਜੇਪੀ ਸਰਕਾਰ ਦੇ ਲਈ, ਕਿਉਂਕਿ ਬੀਜੇਪੀ ਸਰਕਾਰ ਨੇ ਜਿਹੜੀ ਤਸ਼ੱਦਦ, ਜਿਹੜਾ ਧੱਕਾ ਕੀਤਾ, ਦਿੱਲੀ ਤੇ ਬੈਠੇ ਬਾਰਡਰ ਤੇ ਬੈਠੇ ਜਿਹੜੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਜਿਸ ਤਰ੍ਹਾਂ ਮਨੀਪੁਰ ਦੇ ਵਿੱਚ ਦੱਸ ਰਹੇ ਕਿਸਾਨਾਂ ਨੂੰ ਦੱਸਿਆ ਕਿ ਬਹੁਤ ਸਾਰਾ ਧੱਕੇਸ਼ਾਹੀ ਜਿਹੜੇ ਪੰਜਾਬ ਦੀਆਂ ਨੌਜਵਾਨ ਕੁੜੀਆਂ ਦੇ ਨਾਲ ਕੀਤੀ ਗਈ ਹੈ। ਸੋ ਬਹੁਤ ਵੱਡਾ ਰੋਸ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਗਟ ਤੇ ਕਿ ਕੋਈ ਵੀ ਜਿਹੜਾ ਬੀਜੇਪੀ ਦਾ ਲੀਡਰ ਪੰਜਾਬ ਦੇ ਜਿੱਥੇ ਜਿੱਥੇ ਵੀ ਜਿਸ ਕੋਨੇ ਦੇ ਵਿੱਚ ਵੀ ਆਪਣੀ ਪਾਰਟੀ ਦਾ ਰੋਸ ਕਰੇਗਾ ਜਾਂ ਆਪਣੀ ਪਾਰਟੀ ਦਾ ਮੁਜ਼ਾਹਰਾ ਕਰੇਗਾ, ਜੇ ਕਿਸਾਨ ਜਥੇਬੰਦੀਆਂ ਵੱਲੋਂ ਉਸ ਤੇ ਪੂਰੀ ਰੋਕ, ਉਸ ਦਾ ਡਟ ਕੇ ਮੁਕਾਬਲਾ ਕੀਤਾ ਜਾਏਗਾ। ਅੱਜ ਬੀਜੇਪੀ ਲੀਡਰ ਹੰਸਰਾਜ ਹੰਸ ਜੈਤੋ ਵਿਖੇ ਪਹੁੰਚੇ ਤਾਂ ਕਿਸਾਨ ਜਥੇਬੰਦੀਆਂ ਨੇ ਆਪਣੇ ਪੂਰੇ ਪ੍ਰਦਰਸ਼ਨ ਦੇ ਨਾਲ ਉਹਨਾਂ ਦੇ ਅੱਗੇ ਰੋਸ ਕੀਤਾ, ਉਹਨਾਂ ਦਾ ਰੋਕਾ ਕੀਤਾ, ਪਰ ਕਿਸੇ ਵੀ ਕਿਸਾਨ ਜਥੇਬੰਦੀ ਦੇ ਨਾਲ ਬੀਜੇਪੀ ਲੀਡਰ ਵੱਲੋਂ ਜਾਂ ਹੰਸਰਾਜ ਹੰਸ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ। ਸੋ ਮੈਂ ਜੱਸੀ ਜੱਸ, ਕੈਮਰਾਮੈਨ ਓਪੀ ਬੰਟੂ ਦੇ ਨਾਲ, ਤੁਸੀਂ ਦੇਖ ਰਹੇ।